ਕੀ ਸਿਮਰਨਜੀਤ ਸਿੰਘ ਮਾਨ ਦੁਬਾਰਾ ਇਸ ਹਲਕੇ ਤੋਂ ਜਿੱਤ ਪ੍ਰਾਪਤ ਕਰਕੇ ਲੋਕਾਂ ਦੀ ਆਵਾਜ਼ ਬਣ ਸਕਦੇ ਆ? ਉਮਰ ਦਾ ਵਾਧਾ ਤੇ ਉਹਨਾਂ ਦੀ ਸਿਹਤ ਕਮਜ਼ੋਰ ਹੋਣਾ ਕੀ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਪਿੱਛੇ ਕਰ ਸਕਦਾ? ਕੀ ਲੱਗ ਰਿਹਾ ਨਹੀਂ ਕਿ ਸਿਮਰਨਜੀਤ ਸਿੰਘ ਮਾਨ ਲੋਕਾਂ ਦੀ ਨਬਜ਼ ਨਹੀਂ ਸਮਝ ਪਾਉਂਦੇ? ਜਿੱਤ ਦੇ ਸਾਰ ਹੀ ਜਿਹੜਾ ਉਹਨਾਂ ਨੇ ਸ਼ਹੀਦ ਭਗਤ ਸਿੰਘ ਦੇ ਖਿਲਾਫ ਬਿਆਨ ਦਿੱਤਾ, ਉਹ ਬਿਆਨ ਦੇ ਨਾਲ ਉਹਨਾਂ ਦੇ ਵੋਟਰ ਜਿਹੜੇ ਸੀ ਆਹਤ ਹੋਏ ਨੇ। ਗ੍ਰਹਿ ਮੰਤਰੀ ਸਾਬਕਾ ਹੋਵੇ ਤੇ ਭਾਜਪਾ ਦਾ ਲੀਡਰ ਹੋਵੇ, ਉਹ ਕਾਂਗਰਸ ਦੀ ਟਿਕਟ ਜਿਹੜੀ ਆ ਉਹ ਕਿਸੇ ਨੂੰ ਇਸ਼ੂ ਕਰਵਾ ਰਿਹਾ, ਗੱਲ ਹਜਮ ਨਹੀਂ ਹੋ ਰਹੀ।
ਹਾਂ ਬਿਲਕੁਲ ਜੀ, 1.75 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਇਸ ਹਲਕੇ ਦੀ ਵਿਕਾਸ ਲਈ ਬਹੁਤ ਵਧੀਆ ਕੰਮ ਕੀਤੇ ਹੈ।
ਜੀ ਜੀ
ਸਭ ਤੋਂ ਪਹਿਲਾਂ ਤੇ ਇਹ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੁਖਦੇਵ ਸਿੰਘ ਢੀਂਡਸਾ ਜੀ ਨਾਲ ਬਹੁਤ ਮਾੜੀ ਕੀਤੀ। ਮਤਲਬ ਝੁੰਦਾ ਜੀ ਆਪ ਬੜੇ ਚੰਗੇ ਇਨਸਾਨ ਹੈ ਪਰ ਉਹਨਾਂ ਨੂੰ ਨਾ ਬਲੀ ਦਾ ਬੱਕਰਾ ਬਣਾ ਦਿੱਤਾ।
ਜੀ, ਜੀ।
ਉਹੀ ਜਿਹੜੀ ਪੰਜਾਬ ਸਰਕਾਰ ਉਹਨਾਂ ਨੂੰ ਅੱਜ ਤੋਂ 2-3 ਮਹੀਨੇ ਪਹਿਲਾਂ ਚੱਕ ਕੇ ਅੰਦਰ ਦਿੰਦੀ ਆ, ਜ਼ਮਾਨਤ ਹੁੰਦੀ ਫਿਰ ਦੂਜਾ ਕੇਸ ਪਾ ਕੇ ਅੰਦਰ ਦਿੰਦੀ ਆ, ਉਹੀ ਪੰਜਾਬ ਸਰਕਾਰ ਕੇਸ ਵਾਪਸ ਲੈ ਰਹੀ ਹੈ। ਕਿ ਉਹਨਾਂ ਨੂੰ ਕਿਸੇ ਹਕੀਮ ਨੇ ਦੱਸਿਆ ਜਾਂ ਕਿਸੇ ਜੋਤਿਸ਼ੀ ਨੇ ਦੱਸਿਆ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਇਹਨਾਂ ਦੇ ਕੇਸ ਵਾਪਸ ਲਓ?
ਜੀ ਜੀ। ਪਰ ਲਗਭਗ 1.75 ਸਾਲ ਦੇ ਸਮੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਉਹ ਜਿਹੜੀ ਵੋਟ ਪਈ ਸੀ ਉਹਨੂੰ ਆਪਣੇ ਕੇਡਰ ਵਿੱਚ ਤਬਦੀਲ ਕਰਨ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਨਾਕਾਮ ਰਹੇ? ਹਜੇ ਵੀ ਕੇਡਰ ਪਿੰਡ ਪੱਧਰ ਤੇ ਸਿਮਰਨਜੀਤ ਸਿੰਘ ਮਾਨ ਦਾ ਨਹੀਂ ਤਿਆਰ ਹੋਇਆ ਸੰਗਰੂਰ ਹਲਕੇ 'ਚ। ਮੁਸਲਮ ਭਾਈਚਾਰੇ ਦਾ ਸਿਮਰਨਜੀਤ ਸਿੰਘ ਮਾਨ ਉੱਪਰ ਵੱਡਾ ਵਿਸ਼ਵਾਸ ਹੋਣਾ, ਉਸ ਭਾਈਚਾਰੇ ਦਾ ਸਿਮਰਨਜੀਤ ਸਿੰਘ ਮਾਨ ਦੇ ਨਾਲ ਜੁੜਨਾ, ਜਦ ਕਿ ਮਾਨ ਸਾਹਿਬ ਦੀ ਆਈਡੀਓਲੋਜੀ ਜਿਹੜੀ ਉਹ ਖਾਲਿਸਤਾਨ ਦੀ ਆ।
ਤੁਸੀਂ ਦੇਖਿਆ ਹੋਣਾ ਹੁਣ ਉੱਥੇ ਸਿੱਖ ਆਗੂਆਂ ਦੇ ਵਿਦੇਸ਼ਾਂ ਦੇ ਵਿੱਚ ਭਾਰਤੀ ਏਜੰਸੀਆਂ ਨੇ ਕਤਲ ਕਰਵਾਏ ਆ।
ਜੀ।
ਉਹਦੇ ਖਿਲਾਫ ਜੇ ਕੋਈ ਬੋਲਿਆ ਤਾਂ ਉਹ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਬੋਲੇ ਆ। ਔਰ ਉਹ ਜਿਹੜਾ ਮੁਹੰਮਦਨ ਭਾਈਚਾਰਾ ਆ, ਉਹ ਇਸ ਗੱਲ ਨੂੰ ਮੰਨਦਾ ਆ ਕਿ ਸਾਡੀ ਜੇ ਕਿਸੇ ਨੇ ਸਾਡੇ ਹੱਕ 'ਚ ਹਾਅ ਦਾ ਨਾਅਰਾ ਮਾਰਨਾ, ਸਾਡੇ ਲਈ ਆਵਾਜ਼ ਕਿਸੇ ਨੇ ਉਠਾਉਣੀ ਪਾਰਲੀਮੈਂਟ, ਤਾਂ ਸਾਡੀ ਆਵਾਜ਼ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਹੈ।
ਆਊਟਰੀਚ ਮੀਡੀਆ ਦੇ ਨਾਲ ਤੁਸੀਂ ਜੁੜੇ ਹੋਏ ਹੋ, ਮੈਂ ਗੁਰਨਾਮ ਸਿੰਘ ਬਿਲਗਾ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜੇਕਰ ਗੱਲ ਕਰਦੇ ਹਾਂ ਤੇ ਗੱਲ ਸੰਗਰੂਰ ਸੀਟ ਦੀ ਕਰਨੀ ਵਾਜਬ ਹੋਵੇਗੀ, ਕਿਉਂਕਿ ਹੌਟ ਸੀਟ ਬਣੀ ਹੋਈ ਨੇ। ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ ਨੂੰ ਇੱਥੋਂ ਉਮੀਦਵਾਰ ਐਲਾਨਿਆ, ਭਾਜਪਾ ਨੇ ਹਜੇ ਤੱਕ ਇੱਥੋਂ ਉਮੀਦਵਾਰ ਕੋਈ ਨਹੀਂ ਐਲਾਨਿਆ। ਜੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਉਹਨਾਂ ਦੇ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਕੁੱਦ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਐਲਾਨਿਆ। ਆਮ ਆਦਮੀ ਪਾਰਟੀ ਦੀ 2022 'ਚ ਸਰਕਾਰ ਬਣਦਿਆਂ ਹੀ 3 ਮਹੀਨੇ ਬਾਅਦ ਸੰਗਰੂਰ ਦੇ ਲੋਕਾਂ ਨੇ ਪਲਟਾ ਦੇ ਕੇ ਸਿਮਰਨਜੀਤ ਸਿੰਘ ਮਾਨ ਨੂੰ ਇਸ ਖਿੱਤੇ ਵਿੱਚੋਂ ਲੋਕਾਂ ਦੀ ਆਵਾਜ਼ ਬਣਾ ਕੇ ਭਾਰਤੀ ਸੰਸਦ ਵਿੱਚ ਭੇਜਿਆ।
ਪਰ ਕੀ ਲਗਭਗ 1.75 ਸਾਲ ਦੇ ਸਮੇਂ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੁਬਾਰਾ ਇਸ ਖਿੱਤੇ ਦੀ ਨੁਮਾਇੰਦਗੀ ਕਰਨ ਲਈ ਅੱਗੇ ਆਉਣਗੇ, ਲੋਕ ਉਹਨਾਂ ਨੂੰ ਦੁਬਾਰਾ ਚੁਣਨਗੇ ਕਿ ਜਾਂ ਸਥਿਤੀ ਬਦਲ ਜਾਵੇਗੀ? ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਰਜਿੰਦਰ ਜੱਖੂ ਜੀ ਮੌਜੂਦ ਆ, ਜਿਹੜੇ ਕਿ ਪਾਰਟੀ ਦੇ ਵਾਈਸ ਪ੍ਰਧਾਨ ਨੇ ਤੇ ਮੁੱਖ ਬੁਲਾਰਾ ਨੇ। ਕਰਦੇ ਉਹਨਾਂ ਨਾਲ ਗੱਲਾਂ ਬਾਤਾਂ ਕਿ ਗਰਾਊਂਡ ਦੀ ਇਸ ਵੇਲੇ ਤਾਜ਼ਾ ਸੂਰਤ ਹਾਲ ਕੀ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਡਾਕਟਰ ਸਾਹਿਬ, ਸਿਮਰਨਜੀਤ ਸਿੰਘ ਮਾਨ ਨੇ ਉਸ ਵੇਲੇ 3 ਮਹੀਨੇ ਨਵੀਂ ਤਾਜ਼ੀ ਨਵੇਲੀ ਜਿਹੜੀ ਸਰਕਾਰ ਦੇ ਹਜੇ ਚਾਅ ਵੀ ਨਹੀਂ ਸੀ ਲੱਥੇ, ਮੂਧੇ ਮੂੰਹ ਸੱਟ ਕੇ ਭਾਰਤ ਦੀ ਸੰਸਦ ਵਿੱਚ ਲੋਕਾਂ ਦੀ ਆਵਾਜ਼ ਬਣੇ। ਲਗਭਗ 2 ਸਾਲ ਦਾ ਸਮਾਂ ਹੋ ਚੱਲਿਆ। ਕੀ ਸਿਮਰਨਜੀਤ ਸਿੰਘ ਮਾਨ ਦੁਬਾਰਾ ਇਸ ਹਲਕੇ ਤੋਂ ਜਿੱਤ ਪ੍ਰਾਪਤ ਕਰਕੇ ਲੋਕਾਂ ਦੀ ਆਵਾਜ਼ ਬਣ ਸਕਦੇ ਆ ਕਿ ਜਾਂ ਮੂਡ ਲੋਕਾਂ ਦਾ ਬਦਲਿਆ ਹੋਇਆ ਤੁਸੀਂ ਨਜ਼ਰ ਦੇਖ ਰਹੇ ਹੋ?
ਹਾਂ ਬਿਲਕੁਲ ਜੀ, 1.75 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਇਸ ਹਲਕੇ ਦੀ ਵਿਕਾਸ ਲਈ ਬਹੁਤ ਵਧੀਆ ਕੰਮ ਕੀਤੇ ਆ।
ਜੀ ਜੀ ਜੀ।
ਦੇਖੋ, ਲਗਭਗ 7 ਕਰੋੜ ਦੇ ਕਰੀਬ ਉਹਨਾਂ ਨੂੰ 1.75 ਸਾਲਾਂ 'ਚ ਪੈਸਾ ਮਿਲਿਆ।
ਜੀ।
ਜਿਹੜਾ MP fund ਸੀ ਸਾਰਾ ਹੀ ਵਧੀਆ ਤਰੀਕੇ ਨਾਲ ਲੱਗਾ ਔਰ ਬੜੀ ਤਰਤੀਬ ਦੇ ਨਾਲ ਪਿੰਡ ਪਿੰਡ ਜਿਹੜੀ ਆ ਅਪਰੋਚ ਰੱਖੀ ਗਈ ਆ।
ਜੀ। ਜੀ ਜੀ।
ਤੇ ਉਹਨਾਂ ਦੇ ਕੰਮਾਂ ਕਾਰਾਂ ਨੂੰ ਐਜ਼ ਏ MP ਉਸ ਗੱਲ ਨੂੰ ਵੀ ਲੋਕ ਜਿਹੜੇ ਆ ਇੱਥੋਂ ਦੇ ਵੋਟਰ ਜਿਹੜੇ ਆ ਉਸ ਗੱਲ ਨੂੰ ਵੀ ਮਾਨਤਾ ਦੇ ਰਹੇ ਆ।
ਜੀ
ਤੇ ਮਾਨ ਸਾਹਿਬ ਦੀ ਜਿਹੜੀ ਆਪਦੀ ਪੰਥਕ ਸ਼ਖਸੀਅਤ ਹੈ, ਜਿਹੜੀ ਉਹਨਾਂ ਦੀ ਸੱਚ 'ਤੇ ਖੜ੍ਹਨ ਦੀ ਸ਼ਖਸੀਅਤ ਹੈ, ਜਿਹੜਾ ਉਹਨਾਂ ਦਾ ਪੰਥਕ ਕੁਰਬਾਨੀਆਂ ਦਾ ਰੁਤਬਾ ਆ, ਤੇ ਇੱਥੋਂ ਦੇ ਵੋਟਰ ਅਸੀਂ ਉਮੀਦ ਰੱਖਦੇ ਹਾਂ ਉਹ ਸਾਰੀਆਂ ਗੱਲਾਂ ਨੂੰ ਕੰਸੀਡਰ ਕਰਕੇ ਹੀ ਆਪਦਾ ਵੋਟ ਪੋਲ ਕਰਨੀ।
ਜੀ, ਜੀ, ਜੀ,
ਤੇ ਅਸੀਂ ਬਹੁਤ ਆਸਵੰਦ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੁਬਾਰਾ ਫਿਰ ਇੱਥੋਂ ਜਿੱਤ ਪ੍ਰਾਪਤ ਕਰਕੇ ਪਾਰਲੀਮੈਂਟ ਦੇ ਵਿੱਚ ਲੋਕਾਂ ਦੀ ਆਵਾਜ਼ ਬਣਨਗੇ।
ਸਿਮਰਨਜੀਤ ਸਿੰਘ ਮਾਨ ਦਾ ਜੇ ਡਾਕਟਰ ਇਤਿਹਾਸ ਦੇਖੀਏ ਤਾਂ ਜਿਵੇਂ ਕਿ ਉਹਨਾਂ ਨੂੰ ਪਹਿਲਾਂ ਕੋਈ 1999 ਦਾ ਇੱਦਾਂ ਦਾ ਸਮਾਂ ਸੀ ਕਿ ਜਦੋਂ ਉਸ ਵੇਲੇ ਦੀ ਸਰਕਾਰਾਂ ਨੇ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਸੀ ਤਾਂ ਤਰਨਤਾਰਨ ਸਾਹਿਬ ਤੋਂ ਉਦੋਂ ਵੀ ਵੱਡੀ ਲੀਡ ਦੇ ਨਾਲ ਜਿੱਤੇ ਸਨ।
ਜੀ।
ਮੁੜ ਕੇ ਇੱਕ ਛੋਟੇ ਫੈਸਲੇ ਕਰਕੇ, ਜਿੱਦਾਂ ਕਹਿੰਦੇ ਹੁੰਦੇ ਵੀ ਉਹ ਮੁੱਖ ਧਾਰਾ ਤੋਂ ਲੱਥੇ, ਦੁਬਾਰਾ ਜਾ ਕੇ 1999 'ਚ ਸੰਗਰੂਰ ਦੇ ਲੋਕਾਂ ਨੇ ਫਿਰ ਜਾ ਕੇ ਉਹਨਾਂ ਨੂੰ ਆਪਣੀ ਆਵਾਜ਼ ਬਣਾਇਆ। ਫਿਰ ਉਸ ਤੋਂ ਬਾਅਦ ਜੇ ਆਪਾਂ ਬਾਈ ਇਲੈਕਸ਼ਨ ਪਿਛਲੀ ਦੀ ਗੱਲ ਕਰੀਏ, ਆਵਾਜ਼ ਬਣ ਗਿਆ। ਪਰ ਕੀ ਲੱਗ ਰਿਹਾ ਨਹੀਂ ਕਿ ਸਿਮਰਨਜੀਤ ਸਿੰਘ ਮਾਨ ਲੋਕਾਂ ਦੀ ਨਬਜ਼ ਨਹੀਂ ਸਮਝ ਪਾਉਂਦੇ? ਜਿੱਤ ਦੇ ਸਾਰ ਹੀ ਜਿਹੜਾ ਉਹਨਾਂ ਨੇ ਸ਼ਹੀਦ ਭਗਤ ਸਿੰਘ ਦੇ ਖਿਲਾਫ ਬਿਆਨ ਦਿੱਤਾ, ਉਹ ਬਿਆਨ ਦੇ ਨਾਲ ਉਹਨਾਂ ਦੇ ਵੋਟਰ ਜਿਹੜੇ ਸੀ ਆਹਤ ਹੋਏ ਨੇ।
ਹਾਂ, ਲੱਗਦਾ ਆ ਕਿ ਉਹ ਬਿਆਨ ਦਾ ਆਪਾਂ ਸੋਚਦੇ ਹਾਂ ਕਿ ਅਸਰ ਹੋਇਆ, ਤੇ ਪਰ ਉਹਨਾਂ ਦੇ ਬਾਕੀ ਜਿਹੜੇ ਕੰਮਕਾਰ ਆ ਉਹ ਬਹੁਤ ਬਹੁਤ ਚੰਗੇ ਨੇ।
ਹੂੰ ਜੀ।
ਆਮ ਲੋਕਾਂ ਦੇ, ਗਰੀਬਾਂ ਦੇ ਹਿੱਤਾਂ 'ਚ ਵੀ ਫਿਰ ਉਹ ਹਰ ਜਿਹੜਾ ਕੋਈ ਦੁੱਖ ਤਕਲੀਫ ਦੇ ਵਿੱਚ ਹੈ ਉਹਦੇ ਲਈ ਖੜ੍ਹਦੇ ਆ, ਧਾਰਮਿਕ ਘੱਟ ਗਿਣਤੀਆਂ ਲਈ ਖੜ੍ਹਦੇ ਆ, ਵੱਡੀ ਗੱਲ ਹੈ।
ਜੀ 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 ਜੀ।
ਤੁਸੀਂ ਵੇਖਿਆ ਹੋਣਾ ਹੁਣ ਉੱਥੇ ਸਿੱਖ ਆਗੂਆਂ ਦੇ ਵਿਦੇਸ਼ਾਂ ਦੇ ਵਿੱਚ ਭਾਰਤੀ ਏਜੰਸੀਆਂ ਨੇ ਕਤਲ ਕਰਵਾਏ ਆ, ਉਹਦੇ ਖਿਲਾਫ ਜੇ ਕੋਈ ਬੋਲਿਆ ਤਾਂ ਉਹ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਬੋਲੇ ਆ, ਆਵਾਜ਼ ਬਣੇ ਆ।
ਜੀ। ਜੀ। ਜੀ।
ਔਰ ਦੁਨੀਆ ਭਰ ਨੂੰ ਪਤਾ ਲੱਗ ਗਿਆ ਕਿ ਇਸ ਭਾਰਤ ਦੇਸ਼ ਦੇ ਵਿੱਚ ਜਿਹੜਾ ਭਾਰਤੀ ਸਰਕਾਰ, ਮੋਦੀ ਦੀ ਸਰਕਾਰ ਜਿਹੜਾ ਰੌਲਾ ਪਾਉਂਦੀ ਹੈ ਕਿ ਸਾਰੇ ਬੜੇ ਖੁਸ਼ ਨੇ, ਲੋਕਾਂ ਨੂੰ ਪਤਾ ਲੱਗਾ ਕਿ ਨਹੀਂ, ਇਹ ਤਾਂ ਘੱਟ ਗਿਣਤੀਆਂ ਦੇ ਆਗੂਆਂ ਨੂੰ ਫੋਰਨ ਚ ਆ ਕੇ ਵੀ ਇਹਨਾਂ ਦੀਆਂ ਏਜੰਸੀਆਂ ਮਾਰਦੀਆਂ। ਇਹ ਖੁਸ਼ ਨਹੀਂ ਹੈ।
ਹੂੰ
ਇੱਥੇ ਜ਼ੁਲਮ ਹੁੰਦਾ ਧਰਮ ਘੱਟ ਗਿਣਤੀਆਂ 'ਤੇ, ਇੱਥੇ ਦਲਿਤਾਂ ਤੇ ਗਰੀਬਾਂ 'ਤੇ ਜ਼ੁਲਮ ਹੁੰਦਾ ਆ ਸਾਡੇ ਇਸ ਦੇਸ਼ ਦੇ ਵਿੱਚ। ਇਹ ਮੰਨ ਲਓ ਉਹਨਾਂ ਦੇ ਜਿਹੜੀ ਆਵਾਜ਼ ਬੁਲੰਦ ਕੀਤੀ ਆ, ਉਹਦੀ ਵਜ੍ਹਾ ਹੀ ਹੈ ਕਿ ਦੇਸ਼ ਦੀਆਂ ਏਜੰਸੀਆਂ ਨੇ ਸੁਖਪਾਲ ਖਹਿਰਾ ਜਿਹੜਾ ਕਾਂਗਰਸ ਦਾ ਉਮੀਦਵਾਰ ਬਣੇ, ਉਹਦੇ ਲਈ ਕੰਮ ਕੀਤਾ।
ਮੈਂ ਇਸ ਸਵਾਲ 'ਤੇ ਆਉਣਾ ਸੁਖਪਾਲ ਸਿੰਘ ਖਹਿਰਾ 'ਤੇ। ਅਕਸਰ ਸੁਖਪਾਲ ਸਿੰਘ ਖਹਿਰਾ ਵੀ ਪੰਜਾਬ ਵਿੱਚ ਰੈਬਲ ਆਵਾਜ਼ ਦੇ ਮੰਨੇ ਜਾਂਦੇ ਨੇ। ਉਹਨਾਂ ਨੇ ਵੱਖ-ਵੱਖ ਪਾਰਟੀਆਂ 'ਚ ਕੰਮ ਕੀਤਾ ਤਾਂ ਪਰ ਉਹ ਹਰ ਮੁੱਦੇ 'ਤੇ ਬੋਲਦੇ ਨੇ। ਪਰ ਮੈਂ ਜੇ ਗੱਲ ਕਰਾਂ, ਤੁਹਾਡੇ ਹਲਕੇ ਦੇ ਵਿੱਚ ਇੱਕ ਹਲਕਾ ਪੈਂਦਾ ਵਿਧਾਨ ਸਭਾ ਮਲੇਰਕੋਟਲਾ, ਜਿਹੜਾ ਕਿ ਮੁਸਲਿਮ ਬਹੁਲਤਾ ਦਾ ਉਹ ਏਰੀਆ ਹੈਗਾ ਆ। ਅਸੀਂ ਉੱਥੇ ਦੀ ਵੀ ਗਰਾਊਂਡ ਰਿਪੋਰਟ ਦੇਖੀ ਆ, ਜਿਹੜੀ ਬਾਈ ਇਲੈਕਸ਼ਨ ਹੋਈ ਉਦੋਂ ਵੀ, ਅੱਜ ਕੱਲ੍ਹ ਵੀ। ਮੁਸਲਮ ਭਾਈਚਾਰੇ ਦਾ ਸਿਮਰਨਜੀਤ ਸਿੰਘ ਮਾਨ ਉੱਪਰ ਵੱਡਾ ਵਿਸ਼ਵਾਸ ਹੋਣਾ, ਉਸ ਭਾਈਚਾਰੇ ਦਾ ਸਿਮਰਨਜੀਤ ਸਿੰਘ ਮਾਨ ਦੇ ਨਾਲ ਜੁੜਨਾ, ਜਦ ਕਿ ਮਾਨ ਸਾਹਿਬ ਦੀ ਆਈਡੀਓਲੋਜੀ ਜਿਹੜੀ ਉਹ ਖਾਲਿਸਤਾਨ ਦੀ ਆ, ਇਸ ਜਿਹੜੇ ਸਾਰੇ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਔਰ ਮੁਸਲਿਮ ਭਾਈਚਾਰੇ 'ਤੇ ਜਦੋਂ ਵੀ ਕਦੇ ਕੋਈ ਜ਼ੁਲਮ ਹੁੰਦਾ, ਕਿਸੇ ਵੀ ਧਾਰਮਿਕ ਘੱਟ ਗਿਣਤੀ ਦੇ ਜ਼ੁਲਮ ਹੁੰਦਾ, ਤੇ ਮਾਨ ਸਾਹਿਬ ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਆ।
ਜੀ, ਜੀ ਜੀ
ਤੁਸੀਂ ਵੇਖੋ ਜਦੋਂ ਇਹ ਧਾਰਾ 370 ਤੋੜੀ ਹੈ, ਮਾਨ ਸਾਹਿਬ ਫਿਰ ਵੀ ਬੋਲੇ ਆ।
ਜੀ ਜੀ।
ਮਾਨ ਸਾਹਿਬ ਜੰਮੂ ਕਸ਼ਮੀਰ ਚੱਲੇ ਸੀ, ਇਹਨਾਂ ਨੇ ਕਿੱਦਾਂ ਫੋਰਸ ਲਾ ਕੇ ਇਹਨਾਂ ਨੂੰ ਰੋਕੀ ਰੱਖਿਆ।
ਹੂੰ ਹੂੰ
ਮਤਲਬ ਕਿ ਜੇ ਜਿੱਥੇ ਵੀ ਕਿਤੇ ਇੱਦਾਂ ਦੀ, ਔਰ ਉਹ ਜਿਹੜਾ ਮੁਹੰਮਦਨ ਭਾਈਚਾਰਾ ਆ, ਉਹ ਇਸ ਗੱਲ ਨੂੰ ਮੰਨਦਾ ਆ ਕਿ ਸਾਡੀ ਜੇ ਕਿਸੇ ਨੇ ਸਾਡੇ ਹੱਕ 'ਚ ਹਾਅ ਦਾ ਨਾਅਰਾ ਮਾਰਨਾ, ਸਾਡੇ ਲਈ ਆਵਾਜ਼ ਕਿਸੇ ਨੇ ਉਠਾਉਣੀ ਪਾਰਲੀਮੈਂਟ, ਤਾਂ ਸਾਡੀ ਆਵਾਜ਼ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਹੈ। ਉਹ ਜਿਹੜਾ ਵਿਸ਼ਵਾਸ ਬਣਿਆ ਜਿਹੜਾ ਲਗਾਤਾਰ, ਉਹ ਵਿਸ਼ਵਾਸ ਦੀਆਂ ਤੰਦਾਂ ਅੱਜ ਵੀ ਕਾਇਮ ਨੇ, ਅੱਜ ਵੀ ਕਾਇਮ ਨੇ।
ਜੀ ਜੀ
ਦੇਖੋ ਕਿੱਦਾਂ ਇੱਥੇ ਇਸ ਦੇਸ਼ ਦੇ ਵਿੱਚ ਮੁਸਲਮਾਨ ਭਾਈਚਾਰੇ ਦੀ ਵੀ ਨਸਲਕੁਸ਼ੀ ਹੋ ਰਹੀ ਹੈ, ਜਿਵੇਂ ਸਿੱਖਾਂ ਦੀ ਕੀਤੀ ਗਈ ਹੈ, ਇਵੇਂ ਅੱਜ ਦੀ ਡੇਟ 'ਚ ਮੁਸਲਮਾਨ ਭਾਈਚਾਰੇ ਦੀ ਨਸਲਕੁਸ਼ੀ ਹੁੰਦੀ ਹੈ।
ਜੀ। ਜੀ।
ਉਸ ਦੇ ਖਿਲਾਫ ਜੇ ਕੋਈ ਆਵਾਜ਼ ਬੁਲੰਦ ਕਰਦਾ ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਤੇ ਉਸ ਗੱਲ ਨੂੰ ਉੱਥੋਂ ਦਾ ਸਮਾਜ ਜਿਹੜਾ ਆ ਉਹ ਮਾਨਤਾ ਦਿੰਦਾ।
ਜੇ ਫਿਰ ਆਪਾਂ ਪੂਰੇ ਸੰਗਰੂਰ ਜ਼ਿਲ੍ਹੇ ਦੀ ਗੱਲ ਕਰੀਏ ਕਿ ਬਾਈ ਇਲੈਕਸ਼ਨ ਦੇ ਵਿੱਚ ਪਿੰਡ ਦਰ ਪਿੰਡ ਲੋਕਾਂ ਨੇ, ਜਿਨ੍ਹਾਂ ਨੇ 3 ਮਹੀਨੇ ਪਹਿਲਾਂ ਵੱਡੀ ਪੱਧਰ 'ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਤਾਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣ ਵਿੱਚ ਹਰ ਪਿੰਡ ਦੇ ਵਿੱਚੋਂ ਉਹਨਾਂ ਦਾ ਬੂਥ ਜਿਹੜਾ ਸੀਗਾ ਉਹ ਭਾਰੀ ਨਿਕਲਿਆ, ਤਾਂ ਹੀ ਜਿੱਤ ਪ੍ਰਾਪਤ ਹੋਈ।
ਹੂੰ ਹੂੰ
ਪਰ ਲਗਭਗ 1.75 ਸਾਲ ਦੇ ਸਮੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਉਹ ਜਿਹੜੀ ਵੋਟ ਪਈ ਸੀ ਉਹਨੂੰ ਆਪਣੇ ਕੇਡਰ ਵਿੱਚ ਤਬਦੀਲ ਕਰਨ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਨਾਕਾਮ ਰਹੇ? ਹਜੇ ਵੀ ਕੇਡਰ ਪਿੰਡ ਪੱਧਰ 'ਤੇ ਸਿਮਰਨਜੀਤ ਸਿੰਘ ਮਾਨ ਦਾ ਨਹੀਂ ਤਿਆਰ ਹੋਇਆ ਸੰਗਰੂਰ ਹਲਕੇ 'ਚ।
ਮੈਂ ਇਸ ਗੱਲ ਨਾਲ, ਤੁਹਾਡੀ ਗੱਲ ਨਾਲ ਸਹਿਮਤ ਹਾਂ, ਬਟ ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਹੈ।
ਜੀ
ਦੇਖੋ ਸਾਡੇ ਇੱਥੇ ਪਾਰਟੀ ਦੇ ਜਥੇਬੰਦਕ ਸਕੱਤਰ ਨੇ, ਯੂਥ ਆਗੂ ਹੈ ਗੋਬਿੰਦ ਸਿੰਘ ਸੰਧੂ, ਉਹਨਾਂ ਨੇ ਸਾਰੀ ਜਥੇਬੰਦੀ ਹਲਕੇ ਦੀ ਉਹ ਦੇਖ ਰਹੇ ਆ।
ਜੀ ਜੀ ਜੀ।
ਔਰ ਮੈਂ ਹੁਣ ਜਦੋਂ ਆ ਕੇ ਵੇਖਿਆ ਤਾਂ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਜ਼ਿਲ੍ਹਾ ਪ੍ਰੀਸ਼ਦ ਵਾਈਜ਼ ਅੱਗੇ ਕਮੇਟੀਆਂ ਬਣਾ ਕੇ ਤਾਂ ਉਹਨਾਂ ਨੇ ਢਾਂਚਾ ਖੜ੍ਹਾ ਕਰਨ ਦਾ ਬਹੁਤ ਵਧੀਆ ਯਤਨ ਕੀਤਾ ਆ।
ਜੀ।
ਪਹਿਲਾਂ ਨਾਲੋਂ ਬਹੁਤ ਬੈਟਰ ਹੈ। ਇਸ ਵੇਲੇ ਜਿਹੜਾ ਜ਼ਿਆਦਾ ਜਥੇਬੰਦਕ ਢਾਂਚਾ ਹੈ ਉਹ ਪਹਿਲਾਂ ਨਾਲੋਂ ਬੜਾ ਬੈਟਰ ਹੈ। ਪਹਿਲਾਂ ਹਲਕੇ ਦੀ ਕਮੇਟੀ ਹੈ, ਹਲਕੇ ਦੀ ਕਮੇਟੀ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰੀਸ਼ਦ ਹਲਕੇ ਵਾਈਜ਼ ਕਮੇਟੀ ਹੈ।
ਜੀ।
ਅੱਛਾ, ਉਸ ਤੋਂ ਬਾਅਦ ਫਿਰ ਅੱਗੇ ਪਿੰਡ ਵੰਡ ਕੇ ਕਮੇਟੀਆਂ ਬਣਾਈਆਂ ਹੋਈਆਂ ਆ।
ਜੀ।
ਅੱਛਾ, ਫਿਰ ਜਿਹੜੇ ਪਿੰਡਾਂ ਨੂੰ ਗ੍ਰਾਂਟ ਦਿੱਤੀ ਆ, ਉਹ ਸਾਰਾ ਸਾਡੇ ਕੋਲ ਇੱਕ ਮੰਨ ਲਓ ਪੂਰਾ ਕਿਤਾਬਚਾ ਛਪਿਆ, ਕਿਹੜੇ ਪਿੰਡ 'ਚ ਕਿਹੜਾ ਕੰਮ ਕਰਾਉਣਾ, ਕਿੱਦਾਂ ਕਰਾਉਣਾ, ਹਰ ਵਿੰਗ ਦੇ ਪ੍ਰਧਾਨ ਲਾਏ ਹੋਏ ਆ।
ਜੀ।
ਅਸੀਂ ਉਹਦੇ ਵਿੱਚ ਤਾਂ ਗਏ ਆ। ਉਹਨਾਂ ਦੀ ਐਕਟੀਵਿਟੀ ਜਿਹੜੀ ਆ ਉਹ ਗੋਬਿੰਦ ਸਿੰਘ ਸੰਧੂ ਦੇ ਸੁਭਾਅ ਦੇ ਵਿੱਚ ਆ ਅਤੇ ਉਹ ਬੜਾ ਹਿਡਨ ਰੱਖਦੇ ਆ। ਮੰਨ ਲਓ ਪਾਪੂਲੈਰਿਟੀ ਨਹੀਂ ਲੈਣਾ ਚਾਹੁੰਦੇ, ਪਤਾ ਨਹੀਂ ਕਿਉਂ।
ਜੀ।
ਹੈ ਨਾ, ਅਸੀਂ ਹਾਲੇ ਕਹਿੰਦੇ ਕਿ ਤੁਸੀਂ ਇੰਨਾ ਵਧੀਆ ਕੰਮ ਕਰਦੇ ਆ, ਮੈਂ ਤਾਂ ਬਹੁਤ ਐਪਰੀਸ਼ੀਏਟ ਕਰਦਾ ਹਾਂ ਮੈਂ ਉਹਨਾਂ ਦੇ ਕੰਮ।
ਜੀ। ਜੀ। ਜੇ ਹੁਣ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਉਮਰ ਦਾ ਤਗਾਜ਼ਾ ਦੇਖੀਏ ਜਾਂ ਉਹਨਾਂ ਦੀ ਐਕਟੀਵਿਟੀ ਦੇਖੀਏ ਤਾਂ ਕੀ ਲੱਗਦਾ ਕਿ ਜਿਸ ਤਰ੍ਹਾਂ ਐਕਟਿਵ ਲੀਡਰ ਹੋਣਾ ਚਾਹੀਦਾ ਸੀਗਾ, ਲੋਕਾਂ ਦੀ ਇੱਕ ਆਵਾਜ਼ ਸੀਗੀ ਮਾਨ ਸਿੰਘ ਮਾਨ ਨੂੰ ਵੀ ਇੱਥੋਂ ਉਤਾਰਿਆ ਜਾ ਸਕਦਾ ਸੀਗਾ, ਕਿਉਂਕਿ ਰਾਜਨੀਤੀ ਹੁਣ ਬੜੀ ਦੌੜ ਭੱਜ ਦੀ ਚੀਜ਼ ਰਹਿ ਗਈ ਆ, ਬੜੀ ਫਾਸਟ ਹੋ ਗਈ ਆ, ਹਰ ਚੀਜ਼ ਦੇ ਵਿੱਚ ਦੇਖਦੇ ਹਾਂ। ਉਮਰ ਦਾ ਵਾਧਾ ਤੇ ਉਹਨਾਂ ਦੀ ਸਿਹਤ ਕਮਜ਼ੋਰ ਹੋਣਾ ਕੀ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਪਿੱਛੇ ਕਰ ਸਕਦੀ ਹੈ?
ਨਹੀਂ ਨਹੀਂ, ਮੈਂ ਬੜਾ ਹੈਰਾਨ ਆ। ਦੇਖੋ, ਅਸੀਂ ਪਿੰਡਾਂ 'ਚ ਜਾਣਾ ਹੁੰਦਾ ਅਤੇ ਮਾਨ ਸਾਹਿਬ ਤਾਂ ਸਾਡੇ ਤੋਂ ਹੀ ਪਹਿਲਾਂ ਤਿਆਰ ਹੁੰਦੇ ਆ।
ਅੱਛਾ।
ਹਾਂ, ਸਾਡੇ ਤੋਂ ਹੀ ਪਹਿਲਾਂ ਤਿਆਰ ਹੁੰਦੇ ਆ, ਬੜੇ ਐਕਟਿਵ ਰਹਿੰਦੇ ਆ।
ਜੀ।
ਅਤੇ ਕੋਈ ਇੱਦਾਂ ਦੀ ਮੰਨ ਲਓ ਕਦੀ ਉਹਨਾਂ ਦੇ ਚਿਹਰੇ ਤੋਂ ਤੁਸੀਂ ਦੇਖੇ ਕਦੀ ਥਕੇਵਾਂ ਨਹੀਂ ਝਲਕ ਚੱਲਦਾ।
ਜੀ। ਜੀ।
ਥਕਾਨ ਹਲੇ ਅਸੀਂ ਥੱਕ ਜਾਈਦਾ, ਉਹ ਕਦੇ ਨਹੀਂ ਥੱਕੇ ਹੁੰਦੇ।
ਹੂੰ। ਜੀ।
ਬੜੇ ਬੜੇ ਪ੍ਰੋਗਰਾਮ ਕੱਢਦੇ, 10-10, 12-12 ਪ੍ਰੋਗਰਾਮ, 14-14 ਪ੍ਰੋਗਰਾਮ ਕੱਢਦੇ ਆ। ਫਿਰ ਹਰ ਜਗ੍ਹਾ ਆਪਣੀ ਰੂਹ ਨਾਲ ਬੋਲਦੇ ਆ, ਤਸੱਲੀ ਨਾਲ ਬੋਲਦੇ ਆ।
ਅੱਛਾ।
ਇਹ ਨਹੀਂ ਵੀ ਭੱਜੋ ਭੱਜੋ ਭੱਜੋ, ਇੱਦਾਂ ਵੀ ਨਹੀਂ ਕਰਦੇ।
ਜੀ।
ਹਰ ਜਗ੍ਹਾ ਨਾਲੇ ਪਤਾ ਹੁੰਦਾ ਗਾਂਹ ਵਾਲੇ ਪ੍ਰੋਗਰਾਮ, ਬੜੀ ਤਸੱਲੀ ਨਾਲ ਰੂਹ ਨਾਲ ਗੱਲ ਕਰਕੇ ਆਉਂਦੇ ਸੰਗਤ ਦੇ ਨਾਲ।
ਜੀ। ਜੀ। ਹੁਣ ਆਪਾਂ ਆਉਂਦੇ ਹਾਂ ਤੁਹਾਡੀਆਂ ਰਾਈਵਲ ਪਾਰਟੀਆਂ ਨੇ, ਜਿੱਥੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਲਾ ਲਈਏ, ਕਾਂਗਰਸ ਲਾ ਲਈਏ, ਆਮ ਆਦਮੀ ਪਾਰਟੀ ਲਾ ਲਈਏ, ਭਾਜਪਾ ਲਾ ਲਈਏ। ਭਾਜਪਾ ਨੇ ਭਾਵੇਂ ਹਜੇ ਤੱਕ ਜ਼ਿਲ੍ਹਾ ਸੰਗਰੂਰ ਦੀ ਇਸ ਸੀਟ ਤੋਂ ਉੱਤੋਂ ਹਜੇ ਉਮੀਦਵਾਰ ਨਹੀਂ ਦਿੱਤਾ। ਇਕਬਾਲ ਸਿੰਘ ਝੁੰਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇੱਥੋਂ ਉਮੀਦਵਾਰ ਐਲਾਨੇ ਨੇ। ਕੀ ਸੋਚਦੇ ਆ ਕਿ ਇਸ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਵੱਡਾ ਖਾਸਾ ਇੱਥੇ ਪ੍ਰਭਾਵ ਰਿਹਾ ਆ, ਸਮਾਂ ਬਦਲਦਿਆਂ ਭਾਵੇਂ ਅੱਜ ਪ੍ਰਭਾਵ ਘੱਟ ਗਿਆ, ਤੇ ਸ਼੍ਰੋਮਣੀ ਅਕਾਲੀ ਦਲ ਇਕਬਾਲ ਸਿੰਘ ਝੁੰਦਾ ਦੁਬਾਰਾ ਪੈਰੀਂ ਆ ਕੇ ਸਿਮਰਨਜੀਤ ਸਿੰਘ ਮਾਨ ਦੀ ਵੋਟ ਨੂੰ ਖੋਰਾ ਲਾ ਸਕਦੇ ਆ?
ਦੇਖੋ ਬਿਲਗਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੁਖਦੇਵ ਸਿੰਘ ਢੀਂਡਸਾ ਜੀ ਨਾਲ ਬਹੁਤ ਮਾੜੀ ਕੀਤੀ।
ਜੀ।
ਸਾਨੂੰ ਬੜੀ ਹਮਦਰਦੀ ਆ।
ਜੀ।
ਦੇਖੋ, ਉਹਨਾਂ ਨਾਲ ਝੂਠ ਝਾਠ ਬੋਲ ਕੇ ਪਹਿਲਾਂ ਪਾਰਟੀ 'ਚ ਲੈ ਕੇ ਆਉਣੀ, ਲਿਆ ਕੇ ਫਿਰ ਉਹਨਾਂ ਨੂੰ ਟਿਕਟ ਨਾ ਦੇਣੀ।
ਜੀ। ਜੀ।
ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੇ ਕਦੀ ਟਿਕਟਾਂ ਲੜੀਆਂ ਹੀ ਨਹੀਂ, ਇਲੈਕਸ਼ਨਾਂ ਨਹੀਂ ਲੜੀਆਂ, ਜਿੱਤੇ ਆ, ਮੰਤਰੀ ਵੀ ਰਹੇ ਆ, ਉਹ MLA ਬਣੇ, MP ਵੀ ਬਣੇ, ਬੜਾ ਕੁਝ ਹੰਢਾਇਆ।
ਜੀ। ਜੀ। ਜੀ।
ਪਰ ਇਹ ਇਨਸਲਟ ਜਿਹੜੀ ਕੀਤੀ ਗਈ ਹੈ, ਗਲਤ ਬੇਇੱਜ਼ਤੀ ਦੀ ਆ, ਉਹਨਾਂ ਦੀ ਬੇਇੱਜ਼ਤੀ ਕਰਨੀ।
ਜੀ। ਜੀ।
ਤੁਸੀਂ ਦੱਸੋ, ਸਰਦਾਰ ਸੁਖਬੀਰ ਸਿੰਘ ਢੀਂਡਸਾ ਜੀ ਦੀ ਇਨਸਲਟ ਕਰਕੇ ਜਿਹੜੇ ਲੋਕਾਂ ਦੇ ਨੁਮਾਇੰਦੇ ਰਹੇ ਨੇ ਇੱਥੇ, ਤਾਂ ਕਿਵੇਂ ਉਹ ਸੋਚ ਸਕਦੇ ਆ ਕਿ ਝੁੰਦਾ ਜੀ ਜਿੱਤ ਜਾਣਗੇ?
ਜੀ। ਜੀ। ਜੀ।
ਮਤਲਬ ਝੁੰਦਾ ਜੀ ਆਪ ਬੜੇ ਚੰਗੇ ਇਨਸਾਨ ਹੈ, ਪਰ ਉਹਨਾਂ ਨੂੰ ਨਾ ਬਲੀ ਦਾ ਬੱਕਰਾ ਬਣਾਤਾ ਬਿਨਾਂ ਗੱਲ ਦੇ।
ਜੀ। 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 ਦੂਜੀ ਸ਼ਖਸੀਅਤ ਦੀ ਗੱਲ ਕਰਾਂਗੇ ਜਿਹੜੇ ਆਪਣੇ ਦੁਆਬਾ ਖੇਤਰ ਨਾਲ ਸੰਬੰਧ ਰੱਖਦੇ ਨੇ, ਸਰਦਾਰ ਸੁਖਪਾਲ ਸਿੰਘ ਖਹਿਰਾ। ਇਹ ਪੰਜਾਬ ਦੇ ਤਕਰੀਬਨ ਗਿਣਤੀ ਦੇ ਲੀਡਰਾਂ 'ਚ ਹੋਣਗੇ ਕਿ ਜਿਹੜੇ ਇੱਕ ਰੀਜਨ ਨੂੰ ਛੱਡ ਕੇ ਪੂਰੇ ਪੰਜਾਬ ਵਿੱਚ ਆਪਣੇ ਵੱਖ-ਵੱਖ ਸਮੇਂ 'ਤੇ ਉਠਾਏ ਮੁੱਦਿਆਂ ਨੂੰ ਲੈ ਕੇ ਲੋਕਾਂ ਦੀ ਲੀਡਰ ਬਣੇ ਜਾਂ ਆਵਾਜ਼ ਬਣਦੇ ਰਹੇ ਨੇ।
ਸੰਗਰੂਰ ਹਲਕੇ ਤੋਂ ਕਾਂਗਰਸ ਨੇ ਉਹਨਾਂ ਨੂੰ ਉਤਾਰਿਆ ਆ। ਲੱਗ ਰਿਹਾ ਕਿ ਜਿਵੇਂ ਦੀ ਆਵਾਜ਼ ਸਿਮਰਨਜੀਤ ਸਿੰਘ ਮਾਨ ਲੋਕਾਂ ਦੀ ਚੱਕਦੇ ਸੀ, ਸੁਖਪਾਲ ਸਿੰਘ ਖਹਿਰਾ ਵੀ ਉਹ ਤੋਂ ਘੱਟ ਨਹੀਂ ਹੈਗੇ। ਕੀ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਕਾਂਗਰਸ ਦੀ ਟਿਕਟ ਤੋਂ ਲੜ ਰਹੇ ਨੇ, ਜਿੱਤ ਵੱਲ ਨੂੰ ਵਧ ਰਹੇ ਨੇ?
ਬਿਲਕੁਲ ਜੀ, ਸਾਡੀ ਇੱਥੇ ਲੜਾਈ ਦੋ ਸਰਕਾਰਾਂ ਨਾਲ ਆ।
ਜੀ।
ਇੱਕ ਪੰਜਾਬ ਸਰਕਾਰ ਨਾਲ ਜਿਹੜੇ ਝੂਠ ਝਾਟ ਬੋਲ ਕੇ ਸਰਕਾਰ ਬਣ ਗਈ, ਲੋਕਾਂ ਨੂੰ ਭਰਮਾ ਲਿਆ, ਉਹ ਲੋਕ ਬੜੇ ਦੁਖੀ ਨੇ 2 ਸਾਲਾਂ ਤੋਂ ਉਹਨਾਂ ਤੋਂ।
ਜੀ ਜੀ। ਜੀ।
ਦੂਜਾ ਹੈਗਾ ਸੈਂਟਰ ਦੀ ਸਰਕਾਰ, ਸੈਂਟਰਲ ਏਜੰਸੀਆਂ।
ਜੀ।
ਖਹਿਰਾ ਸਾਹਿਬ ਬੋਲਦੇ ਪੰਜਾਬ ਦੀ, ਆਪਾਂ ਕਹਿੰਦੇ ਲੋਕਾਂ ਦੀ ਗੱਲ ਵੀ ਕਰਦੇ ਆ, ਪਰ ਇਸ ਵਾਰੀ ਨਾ ਉਹ ਇੱਥੇ ਬੜੀ ਮੈਲਾਫਾਈਡ ਇੰਟੈਂਸ਼ਨ ਨਾਲ ਆਏ ਆ।
ਜੀ। ਜੀ।
ਉਹਨਾਂ ਨੂੰ ਉਹ ਕਹਿੰਦੇ, ਉਹ ਬੜੇ ਵੈਸੇ ਸੱਚ ਹੀ ਬੋਲੀ ਜਾਂਦੇ ਉੱਦਾਂ।
ਹੂੰ।
ਉਹ ਕਹਿੰਦੇ ਮੈਂ ਤਾਂ ਟਿਕਟ ਮੰਗਦਾ ਹੀ ਨਹੀਂ ਸੀ, ਮੈਨੂੰ ਤਾਂ ਟਿਕਟ ਇਹਨਾਂ ਨੇ ਧੱਕੇ ਨਾਲ ਦਿੱਤੀ ਆ।
ਜੀ। ਜੀ।
ਉਹਨਾਂ ਨੂੰ ਖਹਿਰਾ ਸਾਹਿਬ ਨੂੰ ਇਹ ਤਾਂ ਪਤਾ ਇਸ ਇਲੈਕਸ਼ਨ ਲੜਨ ਦੀ ਕਾਰਨ ਉਹਨਾਂ ਦਾ ਸੁਪਰੀਮ ਕੋਰਟ ਦੇ ਵਿੱਚੋਂ ਪੰਜਾਬ ਸਰਕਾਰ ਕੇਸ ਵਾਪਸ ਲੈਂਦੀ ਹੈ ਕਿ ਖਹਿਰਾ ਸਾਹਿਬ ਨੇ ਸੰਗਰੂਰ ਤੇ ਕੈਂਡੀਡੇਟ ਆਉਣਾ।
ਜੀ। ਜੀ। ਜੀ।
ਉਹੀ ਜਿਹੜੀ ਪੰਜਾਬ ਸਰਕਾਰ ਉਹਨਾਂ ਨੂੰ ਅੱਜ ਤੋਂ 2-3 ਮਹੀਨੇ ਪਹਿਲਾਂ ਚੱਕ ਕੇ ਅੰਦਰ ਦਿੰਦੀ ਆ, ਜ਼ਮਾਨਤ ਹੁੰਦੀ ਫਿਰ ਦੂਜਾ ਕੇਸ ਪਾ ਕੇ ਅੰਦਰ ਦਿੰਦੀ ਆ, ਉਹੀ ਪੰਜਾਬ ਸਰਕਾਰ ਕੇਸ ਵਾਪਸ ਲੈ ਰਹੀ ਹੈ।
ਹੂੰ।
ਕਿ ਉਹਨਾਂ ਨੂੰ ਕਿਸੇ ਹਕੀਮ ਨੇ ਦੱਸਿਆ ਜਾਂ ਕਿਸੇ ਜੋਤਿਸ਼ੀ ਨੇ ਦੱਸਿਆ ਕਿਹਾ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਇਹਨਾਂ ਦੇ ਕੇਸ ਵਾਪਸ ਲਓ?
ਜੀ। ਜੀ। ਜੀ।
ਨਹੀਂ, ਅਮਿਤ ਸ਼ਾਹ ਨੇ ਕਿਹਾ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਖਹਿਰਾ ਜੀ ਦੇ ਵਾਲੇ ਕੇਸ ਵਾਪਸ ਲਓ।
ਜੀ। ਉਹਨਾਂ ਨੂੰ ਕੀ ਫਾਇਦਾ?
ਕਿ ਕਿਉਂ ਵਾਪਸ ਲਓ?
ਜੀ।
ਤਾਂ ਕਿ ਉੱਥੇ ਕੈਂਡੀਡੇਟ ਬਣਨ। ਔਰ ਇਹਨਾਂ ਦੀ ਜਿਹੜੀ ਟੈਕਟ ਇਹਨਾਂ ਨੂੰ ਨਹੀਂ ਪਤਾ, ਉਹ ਫਾਈਨਲ ਵੀ ਅਮਿਤ ਸ਼ਾਹ ਨੇ ਕਰਵਾਈ ਹੈ। ਕਿਉਂ ਕਰਵਾਈ ਹੈ? ਕੀ ਫਾਇਦਾ ਹੁੰਦਾ ਉਹਨਾਂ ਨੂੰ? ਕਿਉਂਕਿ ਸੈਂਟਰ ਸਰਕਾਰ ਦੀ ਬੜੀ ਸਿਰਦਰਦੀ ਬੜੀ
ਨਹੀਂ, ਗੱਲ ਹਜਮ ਨਹੀਂ ਹੋ ਰਹੀ ਵੀ ਭਾਜਪਾ ਦਾ ਗ੍ਰਹਿ ਮੰਤਰੀ ਸਾਬਕਾ ਹੋਵੇ ਤੇ ਭਾਜਪਾ ਦਾ ਲੀਡਰ ਹੋਵੇ, ਉਹ ਕਾਂਗਰਸ ਦੀ ਟਿਕਟ ਜਿਹੜੀ ਆ ਉਹ ਕਿਸੇ ਨੂੰ ਇਸ਼ੂ ਕਰਵਾ ਰਿਹਾ, ਗੱਲ ਹਜਮ ਨਹੀਂ ਹੋ ਰਹੀ।
ਨਹੀਂ ਹੋਈ ਨਾ।
ਜੀ।
ਮੈਂ ਉਹੀ ਦੱਸਦਾ ਕਿ ਕਿਉਂਕਿ ਉਹਨਾਂ ਨੇ ਕੀ ਕੀਤਾ,
ਜੀ। ਜੀ।
ਉਹਨਾਂ ਨੂੰ ਬੜੀ ਤਕਲੀਫ ਹੈ ਸੈਂਟਰ ਸਰਕਾਰ ਨੂੰ, ਦੇਸ਼ ਦੀਆਂ ਏਜੰਸੀਆਂ ਨੂੰ ਵੀ, ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖ ਆਗੂਆਂ ਦਾ ਕਤਲੇਆਮ ਕੀਤਾ ਗਿਆ, ਖੰਡਾ ਜੀ ਇੰਗਲੈਂਡ ਦੇ ਵਿੱਚ, ਅਵਤਾਰ ਸਿੰਘ ਨਿੱਜਰ ਕੈਨੇਡਾ ਦੇ ਵਿੱਚ, ਠੀਕ ਹੈ ਜੀ, ਉਸ ਦੇ ਖਿਲਾਫ ਜੇ ਕਿਸੇ ਨੇ ਇੰਟਰਨੈਸ਼ਨਲ ਲੈਵਲ ਤੇ ਆਵਾਜ਼ ਉਠਾਈ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਠਾਈ ਹੈ।
ਜੀ। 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 ਜੀ।
ਉਸ ਤੇ ਇਹ ਮੈਂਬਰ ਪਾਰਲੀਮੈਂਟ ਇਹੋ ਜਿਹੇ ਆ ਜਿਨ੍ਹਾਂ ਨੇ ਆਵਾਜ਼ ਉਠਾਈ। ਸਿੱਖਾਂ ਦੇ ਹੋਰ ਵੀ ਐਮਪੀ ਸੀਗੇ, ਕੋਈ ਨਹੀਂ ਬੋਲਿਆ, ਕੋਈ ਨਹੀਂ ਬੋਲਿਆ, ਠੀਕ ਹੈ।
ਜੀ। ਜੀ।
ਇਹਨਾਂ ਨੇ ਆਵਾਜ਼ ਉਠਾਈ, ਇਸ ਗੱਲ ਦੀ ਉਹਨਾਂ ਨੂੰ ਬੜੀ ਚਿੰਤਾ। ਮਾਨ ਸਾਹਿਬ ਨੇ ਲੈਟਰ ਲਿਖਿਆ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ, ਮਾਨ ਸਾਹਿਬ ਨੇ ਰਾਸ਼ਟਰਪਤੀ ਅਮਰੀਕਾ ਦੇ ਨੂੰ ਲੈਟਰ ਲਿਖਿਆ ਇਸ ਗੱਲ ਦੇ ਖਿਲਾਫ।
ਜੀ।
ਉਹਨਾਂ ਨੇ ਇਸ਼ੂ ਚੱਕਿਆ, ਉਹਦੇ ਨਾਲ ਸਰਕਾਰ ਦੀ ਬੜੀ ਬਦਨਾਮੀ ਹੋਈ ਆ, ਸਰਕਾਰ ਦੀ ਬੜੀ ਲੱਸੀ ਹੋਈ ਆ।
ਜੀ। ਜੀ। ਜੀ।
ਇਹ ਤਾਂ ਮੋਦੀ ਨੂੰ ਜਿਹੜਾ ਆ ਇਹਦੇ ਲਈ ਮੋਦੀ ਲਈ ਐਪਲੀਕੇਸ਼ਨ ਦੇਣ ਨੂੰ ਫਿਰਦੇ ਸੀਗੇ ਕਿ ਸ਼ਾਂਤੀ ਦਾ ਨੋਬਲ ਪੁਰਸਕਾਰ ਮੋਦੀ ਸਾਹਿਬ ਨੂੰ ਦਿੱਤਾ ਜਾਵੇ, ਠੀਕ ਹੈ।
ਜੀ। ਜੀ।
ਜਦੋਂ ਹੁਣ ਇਹ ਅਸਲੀਅਤ ਦਾ ਪਤਾ ਲੱਗਿਆ ਕਿ ਮੋਦੀ ਤੇ ਦੀਆਂ ਏਜੰਸੀਆਂ ਜਿਹੜੀਆਂ ਆ ਉਹ ਤਾਂ ਬਾਹਰਲੇ ਵਿਦੇਸ਼ਾਂ ਦੇ ਵਿੱਚ ਘੱਟ ਗਿਣਤੀਆਂ ਦੇ ਆਗੂਆਂ ਦਾ ਕਤਲੇਆਮ ਕਰਨ ਤੋਂ ਵੀ ਨਹੀਂ ਸੰਕੋਚ ਕਰਦੀਆਂ, ਇਹ ਕਿਹੋ ਜਿਹਾ ਲੀਡਰ ਹੈ?
ਤਕਲੀਫ ਹੋਈ ਕਿ ਮਾਨ ਨੂੰ ਹਰਾਓ ਯਾਰ, ਇਹ ਤਾਂ ਦੁਬਾਰਾ ਦੁਬਾਰਾ ਬੋਲਦਾ, ਉਹਨਾਂ ਨੇ ਪਤਾ ਨਹੀਂ ਕੀ ਇਰਾਦੇ ਆ।
ਹੂੰ
ਤੁਸੀਂ ਦੇਖੋ ਉਹਨਾਂ ਦੇ ਪਤਾ ਨਹੀਂ ਕੀ ਇਰਾਦੇ, ਕੀ ਕੁਛ ਕੀ ਜ਼ੁਲਮ ਹੋਰ ਕਰਨਾ ਚਾਹੁੰਦੇ ਆ, ਪਰ ਉਹ ਸੋਚਦੇ ਆਵਾਜ਼ ਬੁਲੰਦ ਕਰਨ ਵਾਲਾ ਕੋਈ ਨਾ ਹੋਵੇ।
ਜੀ।
ਮਾਨ ਸਾਹਿਬ ਦੀ ਆਵਾਜ਼ ਬੁਲੰਦ ਕਰਨ ਦੇ ਲਈ ਖਹਿਰੇ ਨੂੰ ਇੱਥੋਂ ਪੁੱਟ ਕੀਤਾ ਏਜੰਸੀਆਂ ਨੇ।
ਹੂੰ
ਏਜੰਸੀਆਂ ਹੀ ਉਹਦੀ ਕੰਪੇਨ ਨੂੰ ਇਸ ਵੇਲੇ ਹੈਂਡਲ ਕਰ ਰਹੀਆਂ ਵੀ ਕਿੱਦਾਂ ਕਰਨਾ, ਕੀ ਕਰਨਾ, ਸਾਰਾ ਕੁਛ ਏਜੰਸੀਆਂ ਕਰ ਰਹੀਆਂ ਤਾਂ ਕਿ ਮਾਨ ਸਾਹਿਬ ਨੂੰ ਹਰਾਇਆ ਜਾਵੇ ਤੇ ਘੱਟ ਗਿਣਤੀਆਂ ਤੇ ਹੁੰਦੇ ਜ਼ੁਲਮਾਂ ਦੇ ਖਿਲਾਫ ਉੱਠਣ ਵਾਲੀ ਆਵਾਜ਼ ਸਦਾ ਲਈ ਬੰਦ ਹੋ ਜਾਏ।
ਹੂੰ ਪਰ ਲੋਕੀ ਤਾਂ ਇਹ ਵੀ ਇਲਜ਼ਾਮ ਲਾ ਰਹੇ ਨੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਿਛਲੀ ਵਾਰ ਭਾਜਪਾ ਦੇ ਉਮੀਦਵਾਰ ਜਿਹੜੇ ਰਾਸ਼ਟਰਪਤੀ ਸੀਗੇ ਤੇ ਵੋਟ ਵੀ ਉਹਨਾਂ ਨੂੰ ਉਹਨਾਂ ਦੇ ਪਾਈ ਆ, ਵੀ ਭਾਜਪਾ ਦੇ ਬਹੁਤ ਨਜ਼ਦੀਕੀਆਂ ਨੇ ਸਿਮਰਨਜੀਤ ਮਾਨ ਦੀਆਂ।
ਇਹ ਕਹਿੰਦੇ ਆ ਨਾ, ਜੇ ਉਹਨਾਂ ਦੀ ਉਮੀਦਵਾਰ ਦਲਿਤ ਬੀਬੀ ਨਾ ਹੁੰਦੀ ਤੇ ਮਾਨ ਸਾਹਿਬ ਨੇ ਵੋਟ ਨਹੀਂ ਪਾਉਣੀ।
ਜੀ, ਮਤਲਬ ਕਿ ਦ੍ਰੋਪਦੀ ਮੁਰਮੂ ਜੀ ਨੂੰ ਵੋਟ ਇਸ ਕਰਕੇ ਪਾਈ ਗਈ ਆ ਵੀ ਉਹ ਦਲਿਤ ਲੀਡਰ ਸੀਗੀ, ਇਸ ਕਰਕੇ ਨਹੀਂ ਪਾਈ ਗਈ ਕਿ ਉਹ ਭਾਜਪਾ ਦੀ ਉਮੀਦਵਾਰ ਆ।
ਦਲਿਤ ਬੀਬੀ ਸੀ ਭਾਈ, ਇਹ ਅਸਲੀਅਤ ਹੈ।
ਜੀ
ਮਾਨ ਸਾਹਿਬ ਇਸ ਅਵਸਥਾ ਦੇ ਵਿੱਚ ਲਗਭਗ ਪਿਛਲੇ 8-10 ਸਾਲਾਂ ਤੋਂ ਅੰਬੇਡਕਰਵਾਦ ਵੱਲ ਨੂੰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਉਹ ਪੜ੍ਹ ਰਹੇ ਤੇ ਉਹਨਾਂ ਨੇ ਸਮਝਿਆ, ਉੱਧਰ ਨੂੰ ਮਾਨ ਸਾਹਿਬ ਦਾ ਝੁਕਾਓ, ਤੇ ਉਹ ਸਮਝਦੇ ਆ ਕਿ ਜਿਹੜੀ ਆ ਪੰਥ ਦੀ ਸੋਚ ਹੈ, ਸਰਬੱਤ ਦੇ ਭਲੇ ਦਾ ਜਿਹੜਾ ਫਲਸਫਾ ਗੁਰੂ ਸਾਹਿਬਾਨ ਦਾ, ਤੇ ਉਹਦੇ 'ਚ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਦੇ ਵਿੱਚ ਕੋਈ ਫਰਕ ਬਹੁਤਾ ਹੈ ਨਹੀਂ ਗਾ।
ਜੀ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਵੀ ਦੱਬੇ ਕੁਚਲਿਆਂ ਲਈ ਦੇ ਹੱਕਾਂ ਦੀ ਗੱਲ ਕੀਤੀ ਆ ਤੇ ਜਿਹੜਾ ਸਰਬੱਤ ਦਾ ਭਲਾ ਉਹ ਵੀ ਦੱਬੇ ਕੁਚਲਿਆਂ ਦੇ ਹੱਕਾਂ ਲਈ ਖੜਦਾ।
ਤੇ ਜੇ ਜਿਹੜੀ ਫਿਰ ਡਾਕਟਰ ਸਾਹਿਬ ਇਹ ਜਿਹੜੀ ਆਈਡੀਓਲੋਜੀ ਆ ਸਿਮਰਨਜੀਤ ਸਿੰਘ ਮਾਨ ਦੀ, ਉਹ ਆਈਡੀਓਲੋਜੀ ਖਾਲਿਸਤਾਨ ਦੀ ਆ, ਉਹ ਮੰਗਦੇ ਵੀ ਇਸ ਖਿੱਤੇ 'ਚ ਖਾਲਿਸਤਾਨ ਹੋਣਾ ਚਾਹੀਦਾ। ਕੀ ਖਾਲਿਸਤਾਨ ਜੇ ਰਾਜ ਆ ਜਾਂਦਾ ਆ ਤੇ ਉੱਥੇ ਵੀ ਬਾਬਾ ਰਾਓ ਭੀਮ ਸਾਹਿਬ ਦੀ ਜਿਹੜੀ ਸੋਚ ਆ, ਆਈਡੀਓਲੋਜੀ ਆ, ਉਹਨਾਂ ਦਾ ਸੰਵਿਧਾਨ ਖਾਲਿਸਤਾਨ 'ਚ ਫਿਰ ਲਾਗੂ ਹੋਊਗਾ?
ਬੜੀ ਵਧੀਆ। ਅਸੀਂ ਨਾ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ, ਸਾਡੀ ਪਾਰਟੀ ਬਹੁਤ ਵੱਡਾ ਮਿਸ਼ਨ ਤੋਰਨ ਲੱਗੀ ਆ, ਮੁਹਿੰਮ ਤੋਰਨ ਲੱਗੀ ਆ, ਜਿਹਦਾ ਨਾਂ ਹੀ ਹੈਗਾ ਪੰਥਕ ਹੋਕਾ ਦਲਿਤਾਂ ਦੇ ਵਿਹੜੇ ਇੱਕ ਮੁਹਿੰਮ।
ਜੀ ਜੀ
ਪੰਥਕ ਹੋਕਾ ਦਲਿਤਾਂ ਦੇ ਵਿਹੜੇ ਮੁਹਿੰਮ, ਠੀਕ ਹੈ।
ਜੀ ਜੀ
ਔਰ ਉਸ ਜਿਹੜੀ ਆ ਉਹ ਮੁਹਿੰਮ ਚੱਲਣੀ ਆ, ਪੰਥਕ ਹੋਕਾ ਦਲਿਤਾਂ ਦੇ ਵਿਹੜੇ ਮੁਹਿੰਮ, ਉਹਦਾ ਮੈਨੂੰ ਕਨਵੀਨਰ ਲਾਇਆ ਗਿਆ, ਠੀਕ ਹੈ।
ਜੀ। ਜਾਂ ਮੈਂ ਸੌਖੇ ਸ਼ਬਦਾਂ ਕਹਾਂ, ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਖਾਲਿਸਤਾਨ ਦਾ ਹਿੱਸਾ ਬਣੂਗੀ?
ਮੈਂ ਨਹੀਂ, ਮੈਂ ਦੱਸਣ ਲੱਗਾ, ਮੈਂ ਦੱਸਣ ਲੱਗਾ ਉਹਦੇ ਵਿੱਚ ਕੀ ਹੈ। ਅਸੀਂ ਇੱਕ ਕਨਸੈਪਟ ਦਿੱਤਾ, ਜਿਹੜਾ ਖਾਲਿਸਤਾਨ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਬੇਗਮਪੁਰਾ ਹਲੀਮੀ ਰਾਜ।
ਜੀ ਜੀ ਜੀ।
ਸਾਡਾ ਜਿਹੜਾ ਪੋਸਟਰ ਉਹ 'ਚ ਆ ਰਿਹਾ ਬੇਗਮਪੁਰਾ ਹਲੀਮੀ ਰਾਜ, ਤੇ ਜਿੱਥੇ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਆ ਉਹਦਾ ਕਨਸੈਪਟ ਕੀ ਹੈ?
ਜੀ ਜੀ ਜੀ।
ਬੇਗਮਪੁਰਾ ਹਲੀਮੀ ਰਾਜ। ਤੇ ਬੇਗਮਪੁਰਾ ਜਿਹੜਾ ਉਹ ਆਪਾਂ ਦੇਖਦੇ ਹਾਂ ਗੁਰਬਾਣੀ ਦੇ ਵਿੱਚ ਕਿੰਨੀ ਵਾਰੀ ਦਰਜ ਹੈ।
ਜੀ।
ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਵਿੱਚ ਦਰਜ ਹੈ।
ਜੀ ਜੀ
ਠੀਕ ਹੈ ਨਾ? ਤੁਸੀਂ ਦੇਖੋ ਮਾਨ ਸਾਹਿਬ ਦੀ ਸੋਚ ਕਿੱਥੇ ਖੜੀ, ਉਹ ਕਹਿੰਦੇ ਆਪਾਂ ਸਾਰੇ ਦੇਸ਼ ਨੂੰ, ਸਮੁੱਚੇ ਦੇਸ਼ ਨੂੰ ਬੇਗਮਪੁਰੇ ਵਾਲੇ ਕਨਸੈਪਟ ਤੇ ਲੈ ਕੇ ਆਉਣਾ ਹੈ।
ਜੀ। ਹੁਣ ਆਪਾਂ ਗੱਲ ਕਰਦੇ ਹਾਂ ਡਾਕਟਰ ਸਾਹਿਬ ਕਿ ਮੌਜੂਦਾ ਸਰਕਾਰ ਦੀ, ਖਾਸ ਕਰਕੇ ਪੰਜਾਬ ਸਰਕਾਰ ਦੀ।
ਹੂੰ ਹੂੰ
ਆਮ ਆਦਮੀ ਪਾਰਟੀ ਦੇ ਮੀਤ ਹੇਰ ਇੱਥੋਂ ਚੋਣ ਦੇ ਵਿੱਚ ਕੁੱਦੇ ਹੋਏ ਨੇ। ਲਗਭਗ 9 ਸੀਟਾਂ ਜਿਹੜੀਆਂ ਸੰਗਰੂਰ ਲੋਕ ਸਭਾ ਦੀਆਂ ਤੇ 9 ਤੇ 9 ਵਿਧਾਇਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨੇ। ਸਰਕਾਰ ਇਸ ਵਕਤ ਇੰਨੀ ਬਰੀਕੀ ਨਾਲ ਇਲੈਕਸ਼ਨ ਲੜ ਰਹੀ ਹੈ ਕਿ ਉਹ ਕਹਿ ਰਿਹਾ ਕਿ ਸਾਡਾ ਇਹ ਸੰਗਰੂਰ ਕਿਲ੍ਹਾ ਆ, ਸਾਡੀ ਰਾਜਧਾਨੀ, ਤੇ ਅਸੀਂ ਹਰ ਹਾਲਤ 'ਚ ਜਿੱਤ ਪ੍ਰਾਪਤ ਕਰਨੀ ਆ। ਕੀ ਤੁਹਾਨੂੰ ਲੱਗ ਰਿਹਾ ਕਿ ਮੀਤ ਹੇਰ ਦੇ ਨਾਲ ਸਿਮਰਨਜੀਤ ਸਿੰਘ ਮਾਨ ਦਾ ਮੁਕਾਬਲਾ ਹੋਊਗਾ ਕਿ ਕਾਂਗਰਸ ਨਾਲ ਸੁਖਪਾਲ ਖਹਿਰਾ ਨਾਲ ਸਿਮਰਨਜੀਤ ਸਿੰਘ ਮਾਨ ਦਾ?
ਮੈਨੂੰ ਲੱਗਦਾ ਸਾਡਾ ਮੁਕਾਬਲਾ ਜਿਹੜਾ ਨਾ ਤਾਂ ਮੀਤ ਹੇਰ ਨਾਲ ਆ, ਨਾ ਹੀ ਸੁਖਪਾਲ ਸਿੰਘ ਖਹਿਰਾ ਨਾਲ।
ਜੀ।
ਸਾਡਾ ਮੁਕਾਬਲਾ ਦੋ ਸਰਕਾਰਾਂ ਨਾਲ, ਇੱਕ ਪੰਜਾਬ ਸਰਕਾਰ ਤੇ ਦੂਜੀ ਸੈਂਟਰ ਸਰਕਾਰ, ਭਾਰਤੀ ਏਜੰਸੀਆਂ।
ਜੀ ਜੀ ਜੀ।
ਅਸੀਂ ਉਹਨਾਂ ਨੂੰ ਹਰਾਉਣਾ ਹੈ।
ਜੀ।
ਇਹ ਤਾਂ ਇੱਕ ਮੋਹਰੇ ਆ, ਇਹ ਤਾਂ ਇੱਕ ਮੋਹਰੇ ਆ ਉਹਨਾਂ ਦੇ, ਜਿਹੜੀ ਇਹਦੇ ਪਿੱਛੇ ਤਾਕਤ ਹੈ, ਸਾਡੀ ਲੜਾਈ ਤਾਂ ਉਹਦੇ ਨਾਲ ਆ।
ਜੀ। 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 ਜੀ।
ਤੇ ਅਸੀਂ ਆਪਣੇ ਜਿਹੜੇ ਕਾਡਰ ਨੂੰ ਇਹਦੇ ਮੁਤਾਬਕ ਪੂਰਾ ਪੂਰਾ ਗਾਈਡ ਕਰ ਦਿੱਤਾ ਹੈ ਕਿ ਇਹ ਇਲੈਕਸ਼ਨ ਕੀ ਇੰਪੋਰਟੈਂਸ ਰੱਖਦੇ ਨੇ ਇੱਥੋਂ ਦੇ।
ਜੀ। ਜੀ। ਜੀ।
ਤੇ ਸੁਖਪਾਲ ਖਹਿਰੇ ਦਾ ਇੱਥੇ ਐਜ ਏ ਕੈਂਡੀਡੇਟ ਆਉਣਾ, ਜਿਹੜਾ ਬੰਦਾ ਟਿਕਟ ਨਹੀਂ ਮੰਗਦਾ ਉਹਨੂੰ ਟਿਕਟ ਦੇਣੀ ਤੇ ਉਹਦਾ ਕੇਸ ਸੁਪਰੀਮ ਕੋਰਟ 'ਚੋਂ ਵਾਪਸ ਲਿਆਉਣਾ, ਵਾਪਸ ਹੋਣਾ, ਇਹ ਸਾਰੀਆਂ ਗੱਲਾਂ ਆਪਸ ਵਿੱਚ ਬਹੁਤ ਮੇਲ ਖਾਂਦੀਆਂ ਨੇ।
ਜੀ।
ਠੀਕ ਹੈ ਨਾ? ਉਹ ਜਿਹੜੀ ਅੰਦਰਲਾ ਭੇਤ ਆ, ਅਸੀਂ ਉਹ ਆਪਣੇ ਵੋਟਰ ਨੂੰ ਦੱਸ ਰਹੇ ਹਾਂ, ਅਸੀਂ ਉਹ ਆਪਣੇ ਸਪੋਰਟਰ ਨੂੰ ਦੱਸ ਰਹੇ ਹਾਂ, ਤਾਂ ਉਹ ਪਹਿਲਾਂ ਨਾਲੋਂ ਵੀ ਅੱਗੇ ਨਾਲੋਂ ਵੀ ਤਿਆਰੀ ਫੜਦਾ ਕਿ ਹਾਂ ਐਡੀਆਂ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ।
ਜੀ ਜੀ ਜੀ।
ਠੀਕ ਹੈ ਨਾ? ਇਹ ਸੁਖਪਾਲ ਖਹਿਰਾ ਪਹਿਲਾਂ ਵੀ ਬਠਿੰਡੇ ਤੋਂ ਜਦੋਂ ਖੜਾ ਸੀ ਨਾ, ਇੱਕ ਸਾਜ਼ਿਸ਼ ਦਾ ਹਿੱਸਾ ਸੀ ਉਸ ਵੇਲੇ ਵੀ।
ਜੀ।
ਉਸ ਵੇਲੇ ਵੀ ਬਾਦਲਾਂ ਨਾਲ ਸਹਿਮਤੀ ਨਾਲ ਖੜਾ ਸੀਗਾ।
ਜੀ।
ਤੇ ਇਹਨਾਂ ਦੇ ਇੱਕ ਆਗੂ ਨੇ ਮੈਨੂੰ ਕਿਹਾ ਸੀ ਇੱਥੋਂ ਤਾਂ ਸੁਖਪਾਲ ਖਹਿਰੇ ਨੇ ਜਿੱਤ ਜਾਣਾ। ਹਾਲਾਂਕਿ ਮੈਂ ਉਸ ਵੇਲੇ ਅਕਾਲੀ ਦਲ ਬਾਦਲ ਸੀ।
ਜੀ।
ਮੈਂ ਕਿਹਾ ਵੀ ਜਿੰਨੀਆਂ ਸੁਖਪਾਲ ਖਹਿਰਾ ਵੋਟਾਂ ਲੈ ਕੇ ਜਾਊਗਾ, ਬੀਬਾ ਜੀ ਉਨੀਆਂ ਤੇ ਜਿੱਤਣਗੇ। ਤੇ ਇਦਾਂ ਹੀ ਹੋਇਆ,
ਜੀ ਜੀ
ਇਦਾਂ ਹੀ ਹੋਇਆ।
ਜੀ।
ਬਸ ਇੱਥੇ ਸੁਖਪਾਲ ਖਹਿਰਾ ਉੱਥੋਂ ਜ਼ਿਆਦਾ ਤਗੜਾ ਹੋ ਕੇ ਆਇਆ, ਕਿਉਂਕਿ ਇੱਥੇ ਸਟੇਟ ਦੀਆਂ ਏਜੰਸੀਆਂ, ਭਾਰਤ ਦੀਆਂ ਦੇਸ਼ ਦੀਆਂ ਏਜੰਸੀਆਂ ਉਹਦੇ ਨਾਲ।
ਜੀ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਮਿਹਰਬਾਨੀ।
ਬਹੁਤ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਾਈਸ ਪ੍ਰਧਾਨ ਤੇ ਮੁੱਖ ਬੁਲਾਰਾ ਡਾਕਟਰ ਹਰਜਿੰਦਰ ਸਿੰਘ ਜੱਖੂ ਨਾਲ ਕੀਤੀ ਹੋਈ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।